ਭਾਜੀ
ਜੀ।
ਮੇਰਾ ਮੁੰਡਾ ਬਹੁਤ ਤੰਗ ਕਰਦਾ ਵਾ।
ਨਾਮ ਦੱਸੋ ਉਹਦਾ ਕੀ ਆ ਨਾਮ?
ਜਸਪ੍ਰੀਤ ਨਾਮ।
ਤੁਹਾਡਾ ਕੀ ਨਾਮ ਆਂਟੀ? ਤੁਹਾਡਾ ਨਾਮ ਕੀ ਹੈ? ਦੁਕਾਨ ਦਾ ਕੀ ਨਾਮ ਹੈ? ਦੁਕਾਨ ਦਾ ਨਾਮ ਕੀ ਆ?
ਬਹੁਤ ਤੰਗ ਕੀਤਾ।
ਤੁਹਾਡੀ ਦੁਕਾਨ ਦਾ ਨਾਮ ਕੀ ਆ?
ਇਹ ਪੈਸੇ ਮੰਗਦਾ ਸੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ, ਤੇ ਇਹਨੇ ਫਿਰ ਅੱਗ ਲਾਤੀ ਪੈਟਰੋਲ ਲੈ ਕੇ, ਸਾਰੇ ਘਰ ਨੂੰ ਅੱਗ ਲਾਤੀ।
ਸਾਨੂੰ ਸਾਰੇ ਘਰ ਨੂੰ ਸਾਡੇ ਨੂੰ ਅੱਗ ਲਾਤੀ। ਕਿੱਥੋਂ ਦਈਏ ਪੈਸੇ ਭਾਜੀ? ਦੋ ਦੋ ਚਾਰ ਚਾਰ ਹਜ਼ਾਰ ਰੁਪਏ ਕਿੱਥੋਂ ਲਿਆਈਏ?
ਤੁਹਾਡਾ ਨਾਮ ਕੀ ਭਾਈ?
ਮੇਰਾ ਨਾਮ ਨਿਸ਼ਾਨ ਸਿੰਘ ਭਾਜੀ।
ਡਾਊਨ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਸਾਡੇ ਕੋਲ ਪੈਸੇ
ਸਰ, ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਹਾਂਜੀ।
ਮੇਰੀ ਸਰ ਪੈਂਤੀ ਸਾਲ ਉਮਰ ਹੋ ਗਈ ਹੈ ਜੀ।
ਹਾਂਜੀ।
ਮੈਂ ਇੱਥੇ ਚੌਂਕ 'ਚ ਰਹਿੰਦਾ, ਸ਼ਹੀਦ ਭਗਤ ਸਿੰਘ ਚੌਂਕ ਜੀ, ਸਪੋਰਟਿੰਗ ਦੇ ਬਿਲਕੁਲ ਨਾਲ ਹੈਗੀ ਹੈ ਸਰ।
ਹਾਂਜੀ।
ਇਹਨਾਂ ਨੇ ਸਰ ਰੈਂਟ ਤੇ ਸ਼ੋਪ ਦਿੱਤੀ ਹੋਈ ਹੈ ਜੀ। ਇਹ ਇਹਨਾਂ ਦਾ ਕਿਰਾਇਆ ਇਹ ਲੈ ਰਹੇ ਆ, ਮੰਮੀ ਲੈ ਰਹੀ ਆ, ਵੱਡਾ ਬ੍ਰਦਰ ਲੈ ਰਿਹਾ, ਭਾਬੀ ਲੈ ਰਹੀ ਹੈ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ। ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਹੋਇਆ, ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ। ਮੈਂ ਇਹਨਾਂ ਨੂੰ ਇਹੀ ਕਿਹਾ ਸਰ, ਮੈਨੂੰ ਮੰਜਾ ਲਾ ਲੈਣ ਦਿਓ ਅੱਗੇ, ਮੈਨੂੰ ਮੰਜਾ ਵੀ ਨਹੀਂ ਲਾਉਣ ਦਿੱਤਾ ਹੋਇਆ।
ਇਹ ਅੱਗ ਤੁਸੀਂ ਲਾਈ ਜੀ?
ਨਹੀਂ ਸਰ,
ਅੱਗ ਤੁਸੀਂ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਜਾਂ ਤੁਸੀਂ ਅੱਗ ਲਾਈ ਹੈ, ਕੀ ਕਹਿਣਾ?
ਇਹ ਤੁਹਾਡਾ ਕਹਿ ਰਿਹਾ, ਕਹਿੰਦੇ ਅੱਗ ਲਾਈ।
ਸਰ, ਇਹਨਾਂ ਨੇ ਅੱਗ ਲਾਈ ਹੈ ਜੀ। ਇਹ ਅੱਗੇ ਵੀ ਭੰਨ ਤੋੜ ਕਰਦੇ, ਅੱਗੇ ਵੀ ਭੰਨ ਤੋੜ ਕਰਦੇ ਆ ਸਰ। ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ, ਉਦੋਂ ਮੈਂ ਭੱਜ ਜਾਂਦਾ ਰਿਹਾ ਸੀਗਾ ਸਰ।
ਇਹ ਇਹ ਤੁਹਾਡਾ ਸਗਾ ਭਰਾ ਵਾ?
ਜੀ ਜੀ, ਮੇਰਾ ਸਗਾ ਬ੍ਰਦਰ।
ਇਹਨਾਂ ਦਾ ਵੀ
ਹਾਂਜੀ, ਅੰਦਰ ਇੱਕ
ਉੱਪਰ ਉੱਪਰ ਇੱਥੇ ਇੱਕੋ ਹੀ ਆ।
ਹਾਂਜੀ ਹਾਂਜੀ।
ਪਾਣੀ ਪਾ ਲਓ ਤੇ ਪਾਣੀ ਪਾ ਲਓ ਮਾੜਾ ਜਿਹਾ।
ਨਹੀਂ, ਠੰਡਾ ਹੀ ਆ।
ਠੰਡਾ ਹੀ ਬਹੁਤ ਠੀਕ ਆ।
ਠੰਡਾ ਹੀ ਆ, ਥੋੜਾ ਜਿਹਾ ਕੋਸਾ ਜਿਹਾ।
ਨਹੀਂ ਨਹੀਂ ਭਾਈ, ਅਸੀਂ ਅਸੀਂ ਇੱਥੇ ਖੜੇ, ਇੱਥੇ ਖੜੇ ਭਾਜੀ।
ਕਰ ਲੈਂਦੇ ਯਾਰ ਉਹਨਾਂ ਨੂੰ ਆਪਣਾ ਕੰਮ ਹੋਈ।
ਬਹੁਤ ਜ਼ਿਆਦਾ ਮਾੜਾ, ਬਹੁਤ ਬਹੁਤ ਜ਼ਿਆਦਾ ਮਾੜਾ।
ਭਾਜੀ
ਜੀ।
ਮੇਰਾ ਮੁੰਡਾ ਬਹੁਤ ਤੰਗ ਕਰਦਾ ਵਾ।
ਨਾਮ ਦੱਸੋ ਉਹਦਾ ਕੀ ਆ ਨਾਮ?
ਜਸਪ੍ਰੀਤ ਨਾਮ।
ਤੁਹਾਡਾ ਕੀ ਨਾਮ ਆਂਟੀ? ਤੁਹਾਡਾ ਨਾਮ ਕੀ ਹੈ? ਦੁਕਾਨ ਦਾ ਕੀ ਨਾਮ ਹੈ? ਦੁਕਾਨ ਦਾ ਨਾਮ ਕੀ ਆ?
ਬਹੁਤ ਤੰਗ ਕੀਤਾ।
ਤੁਹਾਡੀ ਦੁਕਾਨ ਦਾ ਨਾਮ ਕੀ ਆ?
ਇਹ ਪੈਸੇ ਮੰਗਦਾ ਸੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ, ਤੇ ਇਹਨੇ ਫਿਰ ਅੱਗ ਲਾਤੀ ਪੈਟਰੋਲ ਲੈ ਕੇ, ਸਾਰੇ ਘਰ ਨੂੰ ਅੱਗ ਲਾਤੀ।
ਸਾਨੂੰ ਸਾਰੇ ਘਰ ਨੂੰ ਸਾਡੇ ਨੂੰ ਅੱਗ ਲਾਤੀ। ਕਿੱਥੋਂ ਦਈਏ ਪੈਸੇ ਭਾਜੀ? ਦੋ ਦੋ ਚਾਰ ਚਾਰ ਹਜ਼ਾਰ ਰੁਪਏ ਕਿੱਥੋਂ ਲਿਆਈਏ?
ਤੁਹਾਡਾ ਨਾਮ ਕੀ ਭਾਈ?
ਮੇਰਾ ਨਾਮ ਨਿਸ਼ਾਨ ਸਿੰਘ ਭਾਜੀ।
ਜਿਹੜੀ ਇਹ ਅੱਗ
ਹਾਂਜੀ।
ਜਿਹਨੇ ਅੱਗ ਲਾਈ ਕੌਣ ਹੈ?
ਉਹ ਜਿਹਨੇ ਅੱਗ ਲਾਈ ਜਸਪ੍ਰੀਤ ਸਿੰਘ ਭਾਜੀ। ਪੈਸਾ ਕਿੱਥੋਂ ਲਿਆਈਏ? ਪੈਸੇ ਕਿੱਥੋਂ ਲਿਆਈਏ? ਰੋਜ਼ ਪੈਸੇ ਦੋ ਦੋ ਪੰਜ ਪੰਜ ਹਜ਼ਾਰ ਅਸੀਂ ਲਿਆ ਕੇ ਕਿੱਥੋਂ ਦਈਏ ਇਹਨੂੰ?
ਨਹੀਂ, ਤੁਹਾਡਾ ਕੀ ਰਿਸ਼ਤਾ ਸੀ?
ਮੇਰਾ ਨਾਮ ਤੇ ਨਿਸ਼ਾਨ ਸਿੰਘ ਆ ਭਾਜੀ।
ਜਿਨ੍ਹਾਂ ਨੇ ਅੱਗ ਲਾਈ ਤੁਹਾਡੇ ਕੀ ਲੱਗਦੇ ਆ?
ਉਹ ਮੇਰਾ ਸਗਾ ਭਰਾ ਵਾ ਛੋਟਾ ਭਾਜੀ।
ਠੀਕ ਹੈ ਤੇ ਅੱਗ ਲਾਈ ਦਾ ਕਾਰਨ ਕੀ ਹੈ?
ਅੱਗ ਲਾਈ ਦਾ ਕਾਰਨ ਇਹ ਆ, ਮੰਮੀ ਕੋ ਪੈਸੇ ਮੰਗੇ, ਮੇਰੇ ਨਾਲ ਕੋਈ ਕਿਸੇ ਦਾ ਝਗੜਾ ਨਹੀਂ। ਮੰਮੀ ਆ ਤਾਂ ਮੰਮੀ ਲਾਗੇ ਖੜੇ, ਮੰਮੀ ਕੋ ਪੈਸੇ ਮੰਗੇ, ਕਹਿੰਦਾ ਮੈਨੂੰ ਦਸ ਹਜ਼ਾਰ ਰੁਪਏ ਦਿਓ, ਪੰਜ ਹਜ਼ਾਰ ਨਹੀਂ ਤੇ ਮੈਂ ਅੱਗ ਲਾ ਦੇਣੀ ਆ। ਮੰਮੀ ਕਹਿੰਦਾ ਹਲੇ ਕੱਲ੍ਹ ਦਾ ਤੂੰ ਲੈ ਕੇ ਗਿਆ ਥੱਲੋਂ ਪੈਸੇ ਦੁਕਾਨ ਤੋਂ ਪੰਜ ਹਜ਼ਾਰ ਰੁਪਏ ਲਿੱਤਾ ਵਾ।
ਹੁਣ ਤੈਨੂੰ ਅਸੀਂ ਹੋਰ ਕਿੱਥੋਂ ਲਿਆ ਕੇ ਦਈਏ? ਕਹਿੰਦਾ ਮੈਨੂੰ ਹੁਣੇ ਦੇ ਦੋ, ਨਹੀਂ ਤੇ ਮੈਂ ਅੱਗ ਲਾ ਦੇਣੀ। ਅੱਗੇ ਵੀ ਲਾਈ ਦੋ ਤਿੰਨ ਵਾਰੀ, ਥੱਲੇ ਲਾਂਦਾ ਅੱਗ। ਐਤਕੀ ਤਾਂ ਮੇਰੇ ਉੱਪਰ ਕਮਰਿਆਂ ਨੂੰ, ਮੇਰੇ ਵੀ ਆ ਲਾਤੀ ਸਾਡੇ ਕਮਰਿਆਂ ਨੂੰ ਅੱਗ ਉਹਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਲੱਗਦਾ?
ਹਾਂਜੀ, ਨੁਕਸਾਨ ਭਾਜੀ ਹੁਣ ਦੇਖ ਕੇ ਪਤਾ, ਦੇਖ ਕੇ ਸਾਰਾ ਤੁਸੀਂ ਚੈੱਕ ਕਰੋਗੇ, ਦੇਖ ਕੇ ਪਤਾ ਲੱਗੇਗਾ ਭਾਜੀ ਹੁਣ ਕੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਉਸ ਟਾਈਮ? ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਚਾਹੁੰਦੇ ਭਾਜੀ ਕਿਸੇ ਕੋਲ ਨਹੀਂ ਡਰਦਾ, ਨਾ ਪੁਲਿਸ ਕੋ, ਨਸ਼ਾ ਛੁਡਾਊ ਕੇਂਦਰੋਂ ਭੱਜਿਆ ਹੋਇਆ ਭਾਜੀ, ਪਤਾ ਕਰ ਲਓ। ਆ ਹੁਣ ਵੀ ਭਾਜੀ ਇਹ ਮੰਮੀ ਨੂੰ ਫੋਨ ਕਰਕੇ, ਫੋਨ ਨੰਬਰ ਕਰ ਕਰਕੇ ਛੁਡਾ ਕੇ, ਹੁਣ ਵੀ ਛੁਡਾ ਕੇ ਲਿਆਏ ਦੁਬਾਰਾ ਭਾਜੀ।
ਤੁਸੀਂ ਅੱਗੇ ਕੋਈ ਅੱਗੇ ਕੰਪਲੇਂਟ ਦਿੱਤੀ ਕੋਈ?
ਹਾਂਜੀ, ਕੰਪਲੇਂਟਾਂ ਭਾਜੀ ਪਹਿਲੇ ਗਈਆਂ ਹੋਈਆਂ ਵਾ ਤੇ ਪੁਲਿਸ ਵੀ ਕੋਈ ਕਾਰਵਾਈ ਨਹੀਂ। ਇਹ ਪੁਲਿਸ ਤੋਂ ਡਰਦਾ ਹੀ ਨਹੀਂ ਭਾਜੀ। ਇਹ ਇਹ ਕਹਿੰਦਾ ਮੈਨੂੰ ਪੁਲਿਸ ਇੱਥੇ ਸੱਦੋ, ਮੈਨੂੰ ਪੁਲਿਸ ਦਾ ਕੋਈ ਡਰ ਹੀ ਨਹੀਂ। ਆ ਮੰਮੀ ਗਵਾਹ ਵਾ, ਮੰਮੀ ਪੁੱਛ ਲਓ, ਮੰਮੀ ਗਵਾਹ ਵਾ। ਹੋਰ ਆਂਢ ਗੁਆਂਢ ਚੋਂ ਪੁੱਛ ਸਕਦੇ ਤੁਸੀਂ ਕਿ ਕਿਸੇ ਕੋਲ ਨਹੀਂ ਡਰਦਾ ਭਾਜੀ। ਇਹਨੇ ਸਿੱਧਾ ਲੈ ਕੇ ਪੈਸੇ ਨਹੀਂ ਦਿੱਤੇ, ਧੋਣ ਤੇ ਕਿਰਪਾਨ ਰੱਖਣ ਨੂੰ ਕਰਦਾ ਭਾਜੀ। ਅੱਗੇ ਵੀ ਸਾਡੇ ਕੰਪਲੇਂਟਾਂ ਤੇ ਅੱਗੇ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕਹਿੰਦਾ ਮੇਰਾ ਕੁਛ, ਮੈਂ ਕਹਿੰਦਾ ਇੱਥੇ ਭੱਜਣਾ ਹੀ ਨਹੀਂ, ਉਹ ਭੱਜਿਆ ਨਹੀਂ ਡਰਦਾ। ਕਹਿੰਦਾ ਪੁਲਿਸ ਨੇ ਮੇਰਾ ਕੀ ਕਰ ਲੈਣਾ ਵਾ, ਬੁਲਾਓ ਕਿਹਨੂੰ ਬੁਲਾਉਂਦੇ ਕਹਿੰਦੇ ਤੁਸੀਂ। ਆ ਮੰਮੀ ਲਾਗੇ ਖੜੇ।
ਠੀਕ ਹੈ ਜੀ।
ਕਿੱਥੋਂ ਪੈਸੇ ਦਈਏ ਭਾਜੀ? ਕਰੋ ਕਿੱਥੋਂ ਪੈਸੇ? ਰੋਟੀ ਖਾਣ ਲਈ ਪੈਸੇ ਨੇ, ਇਹਨੂੰ ਕਿੱਥੋਂ ਦਈਏ ਦਸ ਦਸ ਹਜ਼ਾਰ ਰੁਪਈਆ ਭਾਜੀ? ਕਿੱਥੋਂ ਦਈਏ ਇਹਨੂੰ ਪੈਸੇ?
ਠੀਕ ਹੈ। ਡਾਊਨ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਰੋਟੀ ਖਾਣ ਜੋਗੇ ਸਾਡੇ ਕੋਲ ਪੈਸੇ ਨੇ, ਇਹਨੂੰ ਕਿੱਥੋਂ ਦਈਏ ਪੈਸੇ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜਸਪ੍ਰੀਤ ਸਿੰਘ ਆ ਜੀ।
ਹਾਂਜੀ
ਮੇਰੀ ਸਰ ਪੈਂਤੀ ਸਾਲ ਉਮਰ ਹੋ ਗਈ ਹੈ ਜੀ।
ਹਾਂਜੀ
ਮੈਂ ਇੱਥੇ ਚੌਂਕ 'ਚ ਰਹਿੰਦਾ, ਸ਼ਹੀਦ ਭਗਤ ਸਿੰਘ ਚੌਂਕ ਜੀ, ਸਪੋਰਟ ਕਿੰਗ ਦੇ ਬਿਲਕੁਲ ਨਾਲ ਹੈਗੀ ਆ ਸਰ।
ਹਾਂਜੀ।
ਇਹਨਾਂ ਨੇ ਸਰ ਰੈਂਟ ਤੇ ਸ਼ੋਪ ਦਿੱਤੀ ਹੋਈ ਹੈ ਜੀ। ਇਹ ਇਹਨਾਂ ਦਾ ਕਿਰਾਇਆ ਇਹ ਲੈ ਰਹੇ ਆ, ਮੰਮੀ ਲੈ ਰਹੀ ਆ, ਵੱਡਾ ਬ੍ਰਦਰ ਲੈ ਰਿਹਾ, ਭਾਬੀ ਲੈ ਰਹੀ ਆ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ। ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਹੋਇਆ, ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ। ਮੈਂ ਇਹਨਾਂ ਨੂੰ ਇਹੀ ਕਿਹਾ ਸਰ ਮੈਨੂੰ ਮੰਜਾ ਲਾ ਲੈਣ ਦਿਓ ਅੱਗੇ, ਮੈਨੂੰ ਮੰਜਾ ਵੀ ਨਹੀਂ ਲਾਉਣ ਦਿੱਤਾ ਹੋਇਆ।
ਇਹ ਅੱਗ ਤੁਸੀਂ ਲਾਈ ਜੀ?
ਨਹੀਂ
ਅੱਗ ਤੁਸੀਂ
ਇਹ ਤੁਹਾਡਾ ਕਹਿ ਰਿਹਾ, ਕਹਿੰਦੇ ਅੱਗ
ਸਰ, ਅੱਗ ਇਹਨਾਂ ਨੇ
ਇਹ
ਲਾਈ ਗਈ
ਲਾਈ ਸਰ।
ਤੁਹਾਡੇ 'ਚ
ਹੈ।
ਅੱਗੇ
ਐਲੀਗੇਸ਼ਨ ਲਾ ਰਹੇ ਆ ਜਾਂ ਤੁਸੀਂ ਅੱਗ ਲਾਈ ਹੈ, ਕੀ ਕਹਿਣਾ?
ਸਰ ਇਹਨਾਂ ਨੇ ਅੱਗ ਲਾਈ ਹੈ ਜੀ। ਇਹ ਅੱਗੇ ਵੀ ਭੰਨ ਤੋੜ ਕਰਦੇ, ਅੱਗੇ ਵੀ ਭੰਨ ਤੋੜ ਕਰਦੇ ਆ ਸਰ।
ਹਾਂ ਹਾਂ
ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ, ਉਦੋਂ ਮੈਂ ਭੱਜ ਜਾਂਦਾ ਰਿਹਾ ਸੀਗਾ ਸਰ।
ਇਹ ਇਹ ਤੁਹਾਡਾ ਸਗਾ ਭਰਾ ਵਾ?
ਜੀ ਜੀ ਮੇਰਾ ਸਗਾ ਬ੍ਰਦਰ ਆ।
ਹਾਂ, ਇਹਨਾਂ ਦਾ ਇਹ ਵੀ ਕਰਦਾ ਕਿ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਏ।
ਮੈਂ ਕਿਹਾ ਸਰ ਮੁਲਾਜ਼ਾ ਮੇਰਾ ਵੀ ਕਰਾ ਲਓ ਤੇ ਸਰ ਇਹਨਾਂ ਦਾ ਵੀ ਕਰਾ ਲਓ।
ਹੂੰ ਹੂੰ
ਨਹੀਂ, ਅੱਗੇ ਕੋਈ ਇੱਦਾਂ ਦਾ ਕੰਮ ਹੋਇਆ ਕਿ
ਅੱਗੇ ਸਰ ਮੈਂ ਲੜਿਆ ਸੀਗਾ, ਮੈਂ ਭੱਜ ਜਾਂਦਾ ਰਿਹਾ ਸੀਗਾ। ਫੇਰ ਪਿੱਛੋਂ ਭੰਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਰਹੇ ਵੀ ਮੁੰਡਾ ਭੱਜ ਗਿਆ ਵਾ, ਤੇ ਫੇਰ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪਾ ਕੇ।
ਨਹੀਂ, ਜਿਹੜੀ ਅੱਗ ਜਿਹੜੀ ਅੱਜ ਲੱਗੀ ਆ, ਇਹ ਲਾਈ ਗਈ ਆ ਕਿ ਅ,
ਇਹ ਸਰ ਇਹਨਾਂ ਨੇ ਆਪ ਲਾਈ ਆ। ਤੁਸੀਂ ਪਿਛਲਾ ਵੀ ਰਿਕਾਰਡ ਚੈੱਕ ਕਰ ਲਓ ਤੇ ਮੇਰੇ ਬਰਖਲਾਫ ਹੀ ਇਹਨਾਂ ਨੇ ਦਿੱਤਾ ਸਰ।
ਹਾਂ
ਮੈਂ ਵੀ ਇੱਕੋ ਪੇਟ 'ਚ ਜੰਮਿਆ, ਮੈਨੂੰ ਵੀ ਸਰ ਹਿੱਸਾ ਮਿਲਣਾ ਚਾਹੀਦਾ, ਮੈਨੂੰ ਵੀ ਹੱਕ ਮਿਲਣਾ ਚਾਹੀਦਾ ਸਰ।
ਨਹੀਂ ਤੁਹਾਨੂੰ?
ਇਦਾਂ ਦੇ ਕੰਮ ਕੌਣ ਕਰ ਦਿੰਦਾ ਵਾ?
ਮੈਨੂੰ ਤਾਂ ਸਰ ਮੰਜਾ ਵੀ ਨਹੀਂ ਲਾਉਣ ਦਿੰਦੇ। ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਆ ਲੋਕੀ ਜੀ ਰੋਡ ਤੇ ਦੁਕਾਨਾਂ ਕੀ ਕਰਨੀਆਂ ਸਰ ਇਹੋ ਜਿਹੀਆਂ ਦੁਕਾਨਾਂ, ਜੇਬ 'ਚ ਰੁਪਈਆ ਨਹੀਂ ਗਾ।
ਦੁਕਾਨ ਦਾ ਨਾਮ ਕੀ ਤੁਹਾਡੀ ਦਾ?
ਆਹ ਫੈਸ਼ਨ ਮੇਕਅਪ ਬਾਜ਼ਾਰ।
ਠੀਕ ਆ।
ਠੀਕ ਹੈ, ਸ਼ੁਕਰੀਆ ਸਰ। ਜਿਹੜੀ ਇਹ ਅੱਜ ਇੱਥੇ ਅੱਗ ਲੱਗੀ ਦੁਕਾਨਾਂ ਤੇ, ਇਹਦਾ ਕੀ ਕਾਰਨ ਹੈ?
ਇਹ ਥੋੜੀ ਦੇਰ ਪਹਿਲਾਂ ਹੀ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਭਗਤ ਸਿੰਘ ਚੌਂਕ ਦੁਕਾਨ ਦੇ ਉੱਪਰ ਕਿਸੇ ਘਰ ਦੇ ਵਿੱਚ ਅੱਗ ਲੱਗੀ ਆ, ਜੋ ਮੌਕੇ ਤੇ ਤੁਰੰਤ ਪੀਸੀਆਰ ਇੰਚਾਰਜ ਤੇ ਟ੍ਰੈਫਿਕ ਇੰਚਾਰਜ ਪਹੁੰਚ ਗਏ ਸੀਗੇ ਤੇ ਇਹਨਾਂ ਨੇ ਜਿਹੜਾ ਫਾਇਰ ਬ੍ਰਿਗੇਡ ਮੰਗਵਾ ਕੇ ਐਕਸ਼ਨ ਕਰਦਿਆਂ ਹੋਇਆਂ ਤੁਰੰਤ ਜਿਹੜਾ ਅੱਗ ਬੁਝਾਈ ਗਈ ਆ ਤੇ ਹਜੇ ਵੀ ਜਿਹੜਾ ਥੋੜਾ ਬਹੁਤ ਰਹਿੰਦੀ ਅੱਗ ਲੱਗੀ ਹੋਈ ਉਹ ਬੁਝਾ ਰਹੇ ਆ।
ਅੱਗ ਦੇ ਕਾਰਨਾਂ ਦਾ ਸਰ ਕੁਝ ਪਤਾ ਲੱਗਾ?
ਕਾਰਨਾਂ ਬਾਰੇ ਦੋ ਭਰਾ ਆ, ਸੰਤਰੀਨ ਸਿੰਘ ਨਾਂ ਦੇ ਵਿਅਕਤੀ ਦੇ ਦੋ ਲੜਕੇ ਆ, ਜਸਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ, ਤੇ ਇਹਨਾਂ ਦੀ ਆਪਸ ਵਿੱਚ ਕੋਈ ਲੜਾਈ ਝਗੜੇ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੇ ਅੱਗ ਲਗਾ ਦਿੱਤੀ ਘਰ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਦੇ 'ਚ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ, ਵੈਸੇ ਘਰ ਦੇ ਵਿੱਚ ਕਾਫੀ ਮਾਲੀ ਨੁਕਸਾਨ ਹੋ ਗਿਆ।
ਠੀਕ। ਹਾਂਜੀ ਭਾਜੀ, ਇਹ ਜਿਹੜੀ ਇਹ ਅੱਗ ਲੱਗੀ ਆ, ਕਿੰਨੇ ਵਜੇ ਲੱਗੀ ਆ ਤੇ ਕਿਸ ਕਾਰਨ ਅੱਗ ਲੱਗੀ ਆ?
ਹਾਂਜੀ ਭਾਜੀ, ਇਹ ਨਾ ਸਾਨੂੰ ਸੱਤ ਵੱਜ ਕੇ ਸਤਾਈ ਕੁ ਮਿੰਟ ਤੇ ਕਾਲ ਆਈ ਆ ਕਿ ਭਗਤ ਸਿੰਘ ਚੌਂਕ ਵਿਖੇ ਬਿਲਡਿੰਗ 'ਚ ਅੱਗ ਲੱਗ ਗਈ ਆ।
ਮੇਰੇ ਬੇਟਾ ਵਾਲੇ। ਹਾਂਜੀ।
ਤੇ ਸਾਡੀ ਟੀਮ ਉੱਥੋਂ ਹੀ ਦੋ ਤਿੰਨ ਮਿੰਟ ਵਿੱਚ ਇੱਥੇ ਪਹੁੰਚ ਗਏ ਅਸੀਂ। ਠੀਕ ਹੈ ਜੀ, ਅਸੀਂ ਆ ਕੇ ਆਪਣਾ ਰੈਸਕਿਊ ਸ਼ੁਰੂ ਕਰ ਦਿੱਤਾ। ਜਿਹੜੀ ਅੱਗ ਲੱਗੀ ਸੀ, ਅਸੀਂ ਉਹਨੂੰ ਕਾਫੀ ਹੱਦ ਤੱਕ ਬੁਝਾ ਚੁੱਕੇ ਹਾਂ। ਤੇ ਡਬਲ ਮੰਜ਼ਿਲ ਹੋਣ ਕਰਕੇ ਉੱਪਰ ਥੋੜ੍ਹੀ ਦਿੱਕਤ ਆ ਰਹੀ ਹੈ। ਉੱਪਰ ਥੋੜ੍ਹੀ ਜਿਹੀ ਅੱਗ, ਜ਼ਿਆਦਾ ਨਹੀਂ ਹੈਗੀ। ਉੱਪਰ ਵੀ ਬੁਝਾਤੀ ਹੈ, ਥੱਲੋਂ ਮਾਰ ਰਿਹਾ ਪਾਣੀ, ਉੱਪਰ ਥੋੜ੍ਹੀ ਜਿਹੀ ਰਹਿ ਗਈ ਹੈ ਬਸ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਗਿਆ?
ਨਹੀਂ, ਜਾਨੀ ਨੁਕਸਾਨ ਤੇ ਹਜੇ ਫਿਲਹਾਲ ਹਜੇ ਤੱਕ ਕੋਈ ਨਹੀਂ ਹੈਗਾ ਜੀ।
ਅੱਗ ਬੁਝਾਉਣ ਤੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਅੱਗ ਬੁਝਾਉਣ ਤੇ ਇੱਕ, ਮਤਲਬ ਦੋਨੇ ਹੀ ਗੱਡੀਆਂ ਲੱਗੀਆਂ ਹੋਈਆਂ, ਖੜੀਆਂ ਹੋਈਆਂ ਬਾਹਰ, ਤੇ ਦੋਨਾਂ ਗੱਡੀਆਂ ਨਾਲ ਅਸੀਂ ਬੁਝਾ ਰਹੇ ਹਾਂ ਅੱਗ ਜੀ।
ਹੁਣ ਅੱਗ 'ਚ ਨਿਯੰਤਰਣ ਹੈਗਾ ਪੂਰਾ?
ਹਾਂਜੀ ਹਾਂਜੀ, ਪੂਰਾ ਨਿਯੰਤਰਣ ਹੈ ਜੀ। ਅੱਗ ਹੁਣ ਮਤਲਬ ਬੁਝ ਚੁੱਕੀ ਆ, ਥੋੜ੍ਹੀ ਬਹੁਤੀ ਆ ਬਸ।
ਠੀਕ ਹੈ ਜੀ, thank you.
ਹਾਂਜੀ, ਇਹ ਇਹ ਕਿੰਨੇ ਕੁ ਵਜੇ ਅੱਗ ਲੱਗੀ ਜੀ ਇਹ?
ਭਾਜੀ, ਸੱਤ ਵੱਜ ਕੇ ਸਤਾਈ ਮਿੰਟ ਤੇ ਸਾਨੂੰ ਕਾਲ ਆਈ ਆ ਕਿ ਅੱਗ ਲੱਗ ਗਈ ਆ, ਭਗਤ ਸਿੰਘ ਚੌਂਕ ਵਿਖੇ ਅੱਗ ਲੱਗ ਗਈ ਆ, ਤੇ ਅਸੀਂ ਦੋ ਤੋਂ ਤਿੰਨ ਮਿੰਟ ਵਿੱਚ ਇੱਥੇ ਪਹੁੰਚ ਗਏ ਹਾਂ ਜੀ।
ਹਾਂ ਹਾਂ ਹਾਂ, ਤੇ ਕਿੰਨੀਆਂ ਗੱਡੀਆਂ ਲੱਗੀਆਂ?
ਹਾਂਜੀ, ਆਪਣੀ ਜੀ ਇਹ ਇੱਕ ਗੱਡੀ ਫਿਲਹਾਲ, ਦੂਜੀ ਗੱਡੀ ਵੀ ਇੱਥੇ ਖੜੀ ਹੈ। ਦੋ ਗੱਡੀਆਂ ਆਪਾਂ ਮੰਗਾਈਆਂ ਹੋਈਆਂ ਇੱਥੇ, ਦੋ ਗੱਡੀਆਂ ਖੜੀਆਂ ਹੋਈਆਂ ਆ ਤੇ ਮਤਲਬ ਦੋ ਮੰਜ਼ਿਲਾਂ 'ਚ ਅੱਗ ਲੱਗੀ ਹੋਈ ਹੈ। ਥੱਲੇ ਤੇ ਬੁਝਾ ਲਈ ਆ, ਉੱਤੇ ਥੋੜ੍ਹੀ ਥੋੜ੍ਹੀ ਰਹਿ ਗਈ ਆ, ਉੱਪਰ ਵੀ ਕੰਟਰੋਲ ਕਰ ਹੀ ਲਿਆ।
ਇਹ ਕਾਰਨਾਂ ਦਾ ਪਤਾ ਲੱਗਾ ਕਿੱਦਾਂ ਲੱਗੀ ਅੱਗ?
ਨਹੀਂ ਜੀ, ਇਹ ਨਹੀਂ ਪਤਾ ਲੱਗ ਸਕਿਆ ਜੀ ਅੱਗ ਕਿੱਦਾਂ ਲੱਗੀ ਹੈ ਜੀ।
ਹਾਂ, ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੈ ਜੀ ਇਹ 'ਚ।
ਹਾਂ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ ਘਰ ਦਾ ਵੀ ਪਤਾ ਹੈ?
ਇਹਦੇ ਵਿੱਚ ਜੀ ਜਿਹੜਾ ਮ- ਘਰ ਦੇ ਵਿੱਚ ਸਮਾਨ ਪਿਆ, ਉਹ ਤੇ ਕਾਫੀ ਤਕਰੀਬਨ ਹੱਦ ਤੱਕ ਸੜ ਚੁੱਕਾ ਹੈ।
ਹਾਂ
ਬਾਕੀ ਇੱਕ ਪਾਸਾ ਸੜ ਚੁੱਕਿਆ, ਇੱਕ ਬਚਾ ਲਿਆ ਹੋਇਆ ਹੈ ਪਾਣੀ ਨਾਲ।
ਹਾਂ, ਹੁਣ ਕਾਬੂ ਅੱਗ ਤੇ?
ਹਾਂਜੀ ਹਾਂਜੀ, ਕਾਬੂ ਆ ਜੀ ਅੱਗ।
ਠੀਕ।
ਠੀਕ ਹੈ ਜੀ, ਸ਼ੁਕਰੀਆ।